ਅੱਜ। ਆਹਾ ਹਾ, ਹਵਾ ਕਿਆ ਹਵਾ ਹੈ, ਸੋਹਣੀ ਸੋਹਣੀ ਹਵਾ। ਵਿਊ ਬਹੁਤ ਸੋਹਣਾ ਹੈ। ਲਾਈਟਾਂ ਜਗਦੀਆਂ ਘਰਾਂ ਦੀਆਂ। ਇੱਧਰ ਬੱਦਲ ਹੀ ਹੈ ਨਹੀਂ, ਇੱਧਰ ਗਿਆ ਵਾ, ਇੱਧਰੋਂ ਚੜ ਕੇ ਆਇਆ ਇਹ ਆਇਆ ਨਕੋਦਰੋਂ। ਲੋ ਜੀ, ਹਵਾ ਹੋਰ ਤੇਜ਼ ਹੋ ਗਈ ਆ, ਰਫਤਾਰ ਫੜੀ ਹਵਾ ਨੇ, ਕੁਛ ਨਾ ਕੁਛ ਜ਼ਰੂਰ ਹੋਊਗਾ। ਆਹਾ, ਮਜ਼ਾ ਆ ਗਿਆ, ਕਿਆ ਵੈਦਰ ਹੈ। ਮੈਂ ਬੱਦਲਾਂ ਜੀ ਆਇਆਂ ਲਖਾਉਣਾ ਏ, ਤੂੰ ਜਦ ਆਉਣਾ ਏ। ਉਹ ਤੁਹਾਡੀ ਓਏ ਨੇਰੀ ਬੂਹੇ ਭੰਤੇ ਭੰਨ ਗਿਆ ਬੂਹਾ ਸਾਡਾ ਓਏ। ਹੁਣ ਆਈ ਹਨੇਰੀ। ਨਹੀਂ ਦੇਖੋ ਆਉਂਦਾ ਕਿ ਨਹੀਂ ਆਉਂਦਾ। ਨੀ ਤੂੰ ਮੇਰੀ ਬੁੱਕਲ ਵਿੱਚ ਹੋਵੇਂ ਤੇ ਵੇਲਾ ਰਾਤ ਦਾ ਹੋਵੇ, ਉਹ ਚੂੜੇ ਵਾਲੀ ਬਾਂਹ ਹੋਵੇ, ਸਾਹ ਵਿੱਚ ਸਾਹ ਤੇਰੇ ਮੇਰੇ ਜਾਣਾ ਨਾ ਹੋਵੇ, ਨੀ ਮੈਂ ਤੇਰੇ। ਉਹ ਤੇਰੀ ਆ ਮੱਛਰ ਵੀ ਕੰਨਾਂ 'ਚ ਬਣ ਲੱਗ ਗਿਆ। ਬਹੁਤ ਸੋਹਣਾ ਵੈਦਰ ਆ, ਓ ਹੋ ਹੋ, ਨਜ਼ਾਰਾ ਹੀ ਆ ਗਿਆ। ਬੱਦਲ ਨੇ ਤਾਂ ਅੱਤ ਕਰਾਈ ਪਈ ਆ। ਹੁਣ ਮੀਂਹ ਦੇਖੋ ਕਦੋਂ ਕੁ ਅੱਤ ਕਰਾਉਂਦਾ। ਸੋਨੇ ਦੀਆਂ ਕਣੀਆਂ ਜਿੰਦੜੀ ਤੇ ਬਣੀਆਂ। ਦੇਖੋ ਅੱਜ ਮੀਂਹ ਆਉਂਦਾ ਕਿ ਨਹੀਂ ਆਉਂਦਾ। ਓ ਰੱਬਾ ਰੱਬਾ ਮੀਂਹ ਬਰਸਾ। ਅੱਗੇ ਪਤਾ ਨਹੀਂ ਕੀ ਕਾਲੀ ਕੋਠੀ ਦਾਣੇ ਪਾ। ਉਹ ਕਾਵਾਂ ਕਾਵਾਂ ਕਾਵਾਂ। ਹੈਲੋ, ਘੁੰਮਣਾ ਨਹੀਂ ਇੱਥੇ। ਮੈਂ ਅੰਬਰਾਂ ਤੇ ਬੱਦਲਾਂ ਤੋਂ ਜੀ ਆਇਆਂ ਲਖਾਉਣਾ ਏ, ਤੂੰ ਜਦ ਆਉਣਾ ਏ। ਅੱਜ ਨੂੰ ਝੱਲਰਾ ਕੰਜਰਾ, ਤੂੰ ਵੀ ਪਤਾ ਨਹੀਂ ਕੀ ਕੀ ਲਿਖਦਾ ਰਹਿੰਦਾ। ਪੂਰੀ ਗੱਲਬਾਤ ਤੇਰੀ ਹਨੇਰਾ ਹੀ ਪਾਤਾ।
ਆਸਮਾਨ ਪੂਰਾ ਬੱਦਲਾਂ ਨਾਲ ਭਰ ਚੁੱਕਾ ਹੈ। ਬਹੁਤ ਸੋਹਣਾ ਵਿਊ ਹੈ, ਠੰਡੀ ਠੰਡੀ ਹਵਾ। ਉਹ ਠੰਡੀ ਠੰਡੀ ਚੱਲੇ ਅੱਜ ਪੂਰੇ ਦੀ ਹਵਾ, ਅੱਜ ਦੀ ਇਹ ਰਾਤ ਸਾਤੋਂ ਹੋਣੀ ਨਾ। ਉਹ ਠੰਡੀ ਠੰਡੀ ਚੱਲੇ ਅੱਜ ਹੋ। ਵਾਕਿਆ ਠੰਡੀ ਠੰਡੀ ਹਵਾ ਚੱਲਦੀ, ਬਸ ਪੂਰੇ ਦੀ ਨਹੀਂ ਚੱਲਦੀ, ਨਹੀਂ ਤਾਂ ਪੂਰਾ ਇੱਧਰ ਹੀ ਆ, ਪੂਰਬ ਹੀ ਆ, ਪੂਰਬ ਤੋਂ ਹੀ ਚੱਲਦੀ ਪਈ ਆ। ਕਾਸ਼ ਕਿਤੇ ਮੀਂਹ ਆ ਜਾਵੇ, ਆਹਾ ਨਜ਼ਾਰਾ ਹੀ ਆ ਜਾਵੇ। ਮੀਂਹ ਨੇ ਅੱਗੇ ਟੋਏ ਬਹੁਤ ਪਾਏ ਆ, ਟੋਏ ਹੋਰ ਪਾ ਦੂਗਾ। ਉਹ ਸੌਣ ਦੇ ਸ਼ਰਾਟਿਆਂ ਚ ਭਿੱਜ ਗਈ ਮੈਂ, ਮੈਨੂੰ ਛਤਰੀ ਦੇ ਹੇਠ ਲੁਕਾ ਲੈ। ਉਹ ਮੇਰਾ ਚਿੱਤ ਕਰੇ ਹਿੱਕ ਨਾਲ ਲਾਉਣ ਨੂੰ, ਪਰ ਪਿੰਡ ਵਿੱਚ ਹੋ ਜੂ ਲਾ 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 ਲਾ। ਉਹ ਸੌਣ ਦੇ ਸ਼ਰਾਟਿਆਂ ਚ। ਉਹ ਸ਼ੈਫ ਜੀ ਆ ਗਿਆ ਓਏ, ਉਹ ਉਹਦੇ ਬੰਦਾ ਘੁੰਮਦਾ, ਪੱਕਾ ਬੰਦਾ ਹੀ ਘੁੰਮਦਾ ਇਹ, ਕੋਈ ਦੇਖ ਰਿਹਾ ਏਦਾਂ ਕਹੀ ਜਾਵੇ। ਬੱਦਲ ਆ ਗਏ, ਮੀਂਹ ਨਹੀਂ ਆਇਆ, ਮਾੜੀ ਗੱਲ ਆ। ਆਹ ਤਾਂ ਮੈਨੂੰ ਏਲੀਅਨ ਸ਼ਿਪ ਜਿਹੀ ਲੱਗਦੀ ਆ ਉਹ ਉਧਰ ਨੂੰ ਤਾਂ, ਜਿੱਦਾਂ ਏਲੀਅਨ ਨਹੀਂ ਘੁੰਮਦੇ ਹੁੰਦੇ, ਲੱਗਦਾ ਹੀ ਏਦਾਂ ਆ ਵੀ ਭੂਤ ਭਾਤ ਆ ਗਿਆ ਕੋਈ। ਕੁਛ ਵੀ ਹੋ ਸਕਦਾ, ਕੁਛ ਵੀ, you know ਕੁਛ ਵੀ, ਐਵਰੀਥਿੰਗ is possible. ਆ ਹਾ ਹਾ ਰੱਬਾ ਤੇਰਾ ਧੰਨਵਾਦ ਨਹੀਂ ਕਰ ਸਕਦਾ, ਧੰਨਵਾਦ ਨਹੀਂ ਕੀਤਾ ਜਾ ਸਕਦਾ, ਇੰਨੇ ਤੂੰ ਚੰਗੇ ਕੰਮ ਕਰਦੇ ਆ ਤੇ ਕਹੀਏ ਅਸੀਂ ਵਿਹਲੇ ਆ, ਤੂੰ ਕੰਮ ਕਰਦੇ ਆ। ਉਹ ਮੀਂਹ ਭਰਾਵਾ ਆ ਜਾ, ਹੱਥ ਬੰਨੀਏ ਤੇਰੇ। ਪਿੰਡ ਦੀਆਂ ਬੁੜੀਆਂ ਪਹਿਲੇ ਗਲੀਆਂ 'ਚ ਇਕੱਠੀਆਂ ਹੋ ਜਾਂਦੀਆਂ, ਮੀਂਹ ਬਾਅਦ ਚੋਂ ਆਉਂਦਾ। ਚਲੋ ਤੁਹਾਨੂੰ ਫਲੈਟ ਦਿਖਾਈਏ, ਜਲੰਧਰ ਹਾਈਟਸ ਆ ਰਿਹਾ, ਜਲੰਧਰ ਹਾਈਟਸ। ਉਹ ਰਹਿ ਗਿਆ ਐਲਡੀਕੋ, ਇਹ ਹੈਗਾ ਐਲਡੀਕੋ, ਠੀਕ ਆ। ਜੇ ਹਵੇਲੀ ਦੇਖਣੀ ਹੋਵੇ ਤਾਂ ਇੱਧਰ ਹਵੇਲੀ ਆ, ਕਿਊਰੋ ਮੋਲ। ਆਹ ਲਾਈਟਾਂ ਜਿਹੜੀਆਂ ਲਾਲ ਲਾਲ ਜੀਆਂ ਦੇਖ ਪਾ ਰਹੇ ਹੋ ਤੁਸੀਂ, ਹੁਣ ਇੰਨੀ ਦੂਰੋਂ ਕੈਮਰਾ ਵਿਚਾਰਾ ਜ਼ੂਮ ਨਹੀਂ ਕਰਦਾ। ਇਹ ਹਵੇਲੀ ਦੀਆਂ। ਪੀਪੀਆਰ ਪੀਪੀਆਰ ਦਿਖਾਉਂਦੇ ਤੁਹਾਨੂੰ, ਜੇ ਪੀਪੀਆਰ ਦਿਖਦਾ ਹੋਇਆ ਤਾਂ। ਪੀਪੀਆਰ ਪੀਪੀਆਰ ਦੀਦਾ ਤਾਂ ਹੁਣ ਚੇਤਾ ਭੁੱਲ ਗਿਆ ਪੀਪੀਆਰ ਕਿਹੜਾ ਸੀ। ਉਹ ਸਾਹਮਣੇ ਪੀਪੀਆਰ ਹੀ ਆ। ਆਹ ਵੱਡੇ ਵੱਡੇ ਟਾਵਰ ਜੇ ਆ ਇੱਥੇ ਨਿੱਕੇ ਨਿੱਕੇ, ਇਹ ਪੀਪੀਆਰ ਦਾ ਇਲਾਕਾ। ਆਹ ਆਪਣਾ ਹੈਗਾ ਖੋਲਾ ਕਿੰਗਰਾ ਟੀਵੀ ਟਾਵਰ, ਕਿਹਨੂੰ ਕਿਹਨੂੰ ਪਤਾ ਇਹਦੇ ਬਾਰੇ? ਇਹ ਹੈ ਹਮਾਰਾ ਟੀਵੀ ਟਾਵਰ। ਇੱਕ ਬਾਤ और दिखाऊं, ये है ਖਾਂਬਰਾ ਚਰਚ, ਦਿਖ ਰਹੀ ਹੈ, ਇਹ ਹੈਗੀ ਖਾਂਬਰਾ ਚਰਚ। ਇਹ ਲੱਗੇ ਆ ਆਪਣੀ ਭਗਤੀ ਕਰਨ ਵਿਚਾਰੇ।
ਸਾਰੇ ਆਪਣੇ ਆਪਣੇ ਕੰਮ ਲੱਗੇ ਆ ਕਰਨ। ਦੇਖ ਲਓ, ਪੂਰਾ ਸ਼ਹਿਰ ਦਿਖਾਤਾ ਤੁਹਾਨੂੰ ਮੈਂ ਪੰਜਾਂ ਕੁ ਮਿੰਟਾਂ 'ਚ। ਆਹ ਸਾਲਾ ਮੀਂਹ ਨਹੀਂ ਆਇਆ। ਉਹ ਰੱਬਾ ਮੀਂਹ ਪਾ ਦੇ ਓਏ, ਉਹ ਮੀਂਹ ਪਾ ਦੇ ਓਏ। ਦੇਖੋ ਰੱਬ ਮੀਂਹ ਕਦੋਂ ਪਾਉਂਦਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਮੀਂਹ ਕਦੋਂ ਪਊ, ਕਦੋਂ ਪਊ? ਦੋਸਤੋ, ਮੌਸਮ ਬਹੁਤ ਸੋਹਣਾ ਹੋਇਆ ਆ, ਰੱਬ ਦੀ ਦਇਆ ਪੂਰੀ ਆ। ਬਸ ਮੀਂਹ ਨਹੀਂ ਪੈ ਰਿਹਾ। ਵੈਸੇ ਮੀਂਹ ਤਾਂ ਬਥੇਰਾ ਪੈ ਰਿਹਾ ਨਾ, ਸਾਰੇ ਪੰਜਾਬ 'ਚ ਹੀ ਮੀਂਹ ਪੈ ਰਿਹਾ ਆ। ਹੋ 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 ਏ ਰੱਬਾ, ਨਜ਼ਾਰਾ ਲਿਆਤਾ ਤੂੰ, ਹਮਕੋ ਤਾਂ ਨਜ਼ਾਰਾ ਆ ਗਿਆ। ਵਿਊ ਬਹੁਤ ਸੋਹਣਾ, ਬਸ ਦਿਨੇ ਹਨੇਰਾ ਪਾਤਾ ਰੱਬ ਨੇ। ਦਿਨੇ ਨਹੀਂ ਗਿਆ, ਹਨੇਰਾ ਹੋ ਹੀ ਗਿਆ। ਸੱਤ ਵੱਜ ਕੇ ਇਕਵੰਜਾ ਮਿੰਟ ਇਕਵੰਜਾ ਮਿੰਟ ਹੋ ਗਏ, ਅੱਠ ਵੱਜਣ ਲੱਗੇ ਆ। ਲਾਈਟਾਂ ਜਗ ਗਈਆਂ ਘਰਾਂ ਦੀਆਂ। ਉਹ ਲੈ ਤੁਹਾਨੂੰ ਇੱਕ ਚੀਜ਼ ਤਾਂ ਭੁੱਲ ਹੀ ਗਏ ਤੁਸੀਂ, ਨਸ਼ਾ ਛੁਡਾਊ ਕੇਂਦਰ ਸੁਣਿਆ? ਆਹ ਹੈਗਾ ਨਸ਼ਾ ਛੁਡਾਊ ਕੇਂਦਰ। ਆਹ ਵੱਡਿਆ ਵੱਡਾ ਪੋਸਟਰ ਲੱਗਾ ਆ, ਬਸ ਜ਼ੂਮ ਨਹੀਂ ਹੁੰਦਾ ਦੂਰੋਂ। ਹੈਗਾ ਨਸ਼ਾ ਛੁਡਾਊ। ਇੱਥੇ ਨਸ਼ਾ ਲਾ ਵੀ ਦਿੰਦੇ ਆ ਕਿ ਨਹੀਂ ਪਤਾ ਨਹੀਂ, ਛੁਡਾਉਂਦੇ ਆ ਕਿ ਨਹੀਂ, ਸੁਣਿਆ ਤਾਂ ਹੈ ਨਹੀਂ ਅੱਜ ਤੱਕ ਕਿਸੇ ਦਾ ਛੁਡਾਇਆ ਹੋਵੇ ਇਹਨਾਂ ਨੇ, ਪਰ ਨਾਂ ਜ਼ਰੂਰ ਆ ਨਸ਼ਾ ਛੁਡਾਊ ਕੇਂਦਰ। ਪਿੱਪਲਾਂ ਦੇ ਪੱਤੇ ਟਹਿਕਦੇ ਹੋਏ, ਚਹਿਕਦੇ ਹੋਏ, ਪਿੱਪਲਾਂ ਦੇ ਪੱਤਿਆਂ ਤੇ। ਅੱਗੇ ਪਤਾ ਨਹੀਂ ਕਿੱਦਾਂ ਸੀਗਾ ਯਾਰ, ਗਾਣਾ ਹੀ ਭੁੱਲ ਗਿਆ। ਡ੍ਰੀਮ ਤੂੰ ਆਵੇਂਗੀ, ਅੱਖੀਆਂ ਮੈਂ ਮੀਚਾਂ ਨੀ, ਅੱਖੀਆਂ ਮੈਂ ਮੀਚਾਂ ਨੀ। ਦੋਸਤੋ, ਮਿੱਤਰੋ, ਸੱਜਣੋ, ਪਿਆਰਿਓ, ਐਸ਼ ਕਰੋ ਜ਼ਿੰਦਗੀ 'ਚ, ਕੁਛ ਹੈ ਨੀਗਾ। ਜਾ ਯਾਰ, ਵੈਦਰ ਦਾ ਕੀ ਫਾਇਦਾ, ਇੰਨਾ ਸੋਹਣਾ ਵੈਦਰ ਹੋਵੇ ਪਰ ਰੱਬ ਮੀਂਹ ਨਹੀਂ ਪਾ ਰਿਹਾ। ਰੱਬ ਨੂੰ ਚਾਹੀਦਾ ਮੀਂਹ ਪਾਵੇ। ਰੱਬਾ ਰੱਬਾ ਮੀਂਹ ਪਾ, ਸਾਡੀ ਕੋਠੀ ਦਾਣੇ ਪਾ। ਬਾਬਾ ਪਾਠ ਕਰਦਾ ਹੋਇਆ, ਸਾਰੇ ਆਪਣੇ ਆਪਣੇ ਰੱਬ ਨੂੰ ਧਿਆਉਂਦੇ ਹੋਏ ਨਜ਼ਰ ਆ ਰਹੇ ਨੇ। ਅਸੀਂ ਵਿਹਲੇ ਖੜੇ ਆ। ਓਹੋ ਓਹੋ, ਹੁਣ ਦਰਵਾਜ਼ਾ ਭੱਜੀ ਜਾਂਦਾ ਪੂਰਾ, ਗਾਲਾਂ ਕੱਢੂਗਾ ਜੀ ਲੱਗਦਾ। ਆਹ ਤੇ ਗਾਲਾਂ ਪੈਣਗੀਆਂ। ਹਨੇਰੀ ਦਰਵਾਜ਼ਾ ਭੰਨ ਰਹੀ ਆ। ਰੱਬ ਕਰਨਾ ਕੀ ਚਾਹੁੰਦਾ, ਕੋਈ ਸਮਝ ਹੀ ਨਹੀਂ ਆਉਂਦੀ। ਕੂਸ ਨਹੀਂ ਸਮਝ ਆਉਂਦਾ ਰੱਬ ਦਾ, ਕੂਸ ਨਹੀਂ ਸਮਝ ਆਉਂਦਾ।
ਰੱਬ ਨੂੰ ਕਿੰਨੀ ਵਾਰੀ ਕਿਹਾ ਵੀ ਮੀਂਹ ਪਾ ਦੇ, ਮੀਂਹ ਪਾ ਦੇ, ਮੀਂਹ ਪਾ ਦੇ, ਰੱਬ ਪਤਾ ਨਹੀਂ ਕੀ ਕਰੀ ਜਾਂਦਾ। ਉਹ ਤੂੰ ਕੌਣ ਆ ਓਏ? ਪੰਜਾਬ ਵਾਲਿਓ, ਵਧੀਆ ਵਧੀਆ ਭਰਾਵਾ, ਕੌਣ ਆ ਤੂੰ? ਨਾਮ ਦੱਸੀ ਜਰਾ ਆਪਣਾ। ਮੇਰਾ ਇੱਕੋ ਹੀ ਵਿਚਾਰਾ ਉਹ ਕੀ ਕਹਿੰਦੇ ਹੁੰਦੇ ਆ, ਫੋਲੋਵਰ ਵਿਚਾਰਾ live ਹੋਇਆ। ਕਰਨਾ ਭਰਾਵਾ ਕੀ ਆ, ਬੱਦਲ ਦਿਖਾਉਣਾ ਲੋਕਾਂ ਨੂੰ। ਬੱਦਲ ਬੱਦਲ ਦੇਖ ਲੈ, ਤੁਸੀਂ ਬੱਦਲ ਦੇਖੇ ਨਹੀਂ ਹੋਣੇ ਨਾ, ਤਾਂ ਬੱਦਲ ਦਿਖਾਉਣਾ। ਹਰਮੇਹਰ, ਹਰਮੇਹਰ ਕੀ ਹੈ? ਇਹਦਾ ਕੀ ਮਤਲਬ ਹੋਇਆ? ਪਤਾ ਨਹੀਂ ਭਰਾ ਤੂੰ ਕੀ ਲਿਖੀ ਜਾਂਦਾ, ਸਮਝ ਨਹੀਂ ਆ ਰਿਹਾ। ਚੱਲ ਲੱਗਾ ਰਹਿ ਮੇਰਾ ਭਰਾ ਹੈ।